ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ ਵਿੱਚ। ਅੱਜ ਆਪਾਂ ਸਪੈਸ਼ਲ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਬਾਰਿਸ਼ਾਂ ਦਾ ਮੌਸਮ ਚੱਲ ਕੇ ਹਟਿਆ, ਸਾਰੇ ਵੀਰਾਂ ਨੂੰ ਪਤਾ, ਜਿਵੇਂ ਕਿਸੇ ਵੀਰਾਂ ਦੀਆਂ ਛੱਤਾਂ ਕੱਚੀਆਂ ਹੁੰਦੀਆਂ, ਮੰਨ ਲਓ ਬਾਲਿਆਂ ਵਾਲੀਆਂ ਛੱਤਾਂ, ਵੈਸੇ ਕੱਚੀਆਂ ਛੱਤਾਂ, ਫਰਸ਼ਾਂ ਨਹੀਂ ਲੱਗੀਆਂ ਹੁੰਦੀਆਂ ਆਪਣੇ ਮੰਨ ਲਓ, ਤੇ ਮਿੱਟੀ ਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸਾਰੀ ਤੁਹਾਨੂੰ ਮਿੱਟੀ ਬਾਈ ਲਾਉਂਦੇ ਆ, ਸਾਰੀ ਗੱਲਬਾਤ ਆਪਾਂ ਤੁਹਾਨੂੰ ਦਿਖਾਵਾਂਗੇ ਘਰੇ ਆ ਕੇ ਤੁਹਾਡੇ। ਤੁਸੀਂ ਕੁਝ ਵੀ ਨਹੀਂ ਕਰਨਾ, ਬਾਈ ਤੁਹਾਡੇ ਘਰੇ ਆ ਕੇ ਤੁਸੀਂ ਬਾਈਆਂ ਨੂੰ ਫੋਨ ਕਰਨਾ ਇਕੱਲਾ, ਸਾਰਾ ਬਾਈਆਂ ਦੇ ਮਿੱਟੀ ਆਪਦੀ ਹੋਊਗੀ। ਬਾਕੀ ਜਾਣਕਾਰੀ ਬਾਈਆਂ ਤੋਂ ਆਪਾਂ ਲੈ ਕੇ ਦੇਵਾਂਗੇ, ਇਕੱਲੀ ਇਕੱਲੀ ਜਾਣਕਾਰੀ ਵੀ ਕੀ ਰੇਟ ਲੈਂਦੇ ਆ, ਵੀ ਕਿਹੜਾ ਪਿੰਡ ਆ ਬਾਈਆਂ ਦਾ। ਆਜੋ ਕਰਾਉਣੇ ਆ ਆਪਾਂ ਬਾਈ ਨਾਲ ਗੱਲਬਾਤ। ਇੱਕ ਵਾਰੀ ਨਾ ਸਫਾਈ ਸਫੂਈ ਚੈੱਕ ਕਰਾ ਦੇ, ਇੱਥੇ ਲਾਇਆ ਬਾਈਆਂ ਨੇ, ਆਪਾਂ ਸਪੈਸ਼ਲ ਵੀਡੀਓ ਬਣਾਈ ਆ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦੇ।
ਮੇਰਾ ਨਾਮ ਵੀਰੇ ਬੂਟਾ।
ਠੀਕ ਹੈ, ਪਿੰਡ ਬਾਈ ਜੀ ਆਪਣਾ ਕਿਹੜਾ ਜੀ?
ਆਪਣਾ ਅਮਲੂ ਕੋਟਲੀ ਵੀਰੇ।
ਅਬਲੂ ਕੋਟਲੀ। ਬਾਈ ਇਹਨੂੰ ਤਹਿਸੀਲ ਕਿਹੜੀ ਰਹਿ ਗਈ?
ਆਪਾਂ ਨੂੰ ਗੋਨਿਆਣਾ ਮੰਡੀ ਲੱਗਦੀ ਹੈ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਬਾਈ, ਠੀਕ ਹੈ। ਬਈ ਆਪਣਾ ਕੰਮ ਮਿੱਟੀ ਦਾ ਹੀ ਆ?
ਹਾਂਜੀ।
ਜਿਵੇਂ ਹੁਣ ਬਾਰਿਸ਼ਾਂ ਪੈ ਕੇ ਹਟੀਆਂ ਮੰਨ ਲਓ, ਹਰੇਕ ਵੀਰਾਂ ਦੀ, ਕਿਸੇ ਵੀਰ ਦੀ ਛੱਤ ਚੋਂਦੀ ਆ ਹਨਾ ਬਈ, ਜ਼ਿਆਦੇ ਮੌਸਮ ਖਰਾਬ ਹੋਣ ਕਰਕੇ, ਤੇ ਆਪਾਂ ਬਈ ਮਿੱਟੀ ਲਾਉਣੇ ਆ?
ਹਾਂਜੀ। ਹਾਂਜੀ।
ਘਰੋਂ ਹੀ ਤਿਆਰ ਕਰਕੇ ਲਿਆਉਣੇ ਆ?
ਆਪਦਾ ਸਾਰਾ ਕੁਝ ਸਾਡਾ ਜੀ।
ਠੀਕ ਹੈ, ਟਰੈਕਟਰ ਟਰਾਲੀ ਤੁਹਾਡਾ?
ਹਾਂਜੀ। ਅਗਲੇ ਤੋਂ ਆਪਾਂ ਕੱਲਾ ਚਾਹ ਪਾਣੀ ਲੈਣਾ ਜੀ।
ਚਾਹ ਠੀਕ ਹੈ, ਠੀਕ ਹੈ।
ਪਿਆ ਦੇ ਤਾਂ ਬੜੀ ਸ਼ੌਂਕ ਨਾਲ, ਚੰਗੀ ਗੱਲ ਆ। ਕਈ ਰੋਟੀ ਵੀ ਕਹਿੰਦੇ ਖਾਣੀ, ਅਸੀਂ ਖਾ ਲੈਂਦੇ ਆ ਬਈ ਢਿੱਡ।
ਠੀਕ ਹੈ, ਠੀਕ ਹੈ, ਭੁੱਖ ਤਾਂ ਲੱਗਦੀ ਆ ਬਈ, ਕੰਮ ਕਰਦੇ ਸਾਰਾ ਦਿਨ ਹਨਾ। ਠੀਕ ਹੈ, ਜੇ ਆਪਾਂ ਬਈ ਸਫਾਈ ਚੈੱਕ ਕਰਾ ਦੇ ਦੁਬਾਰੇ ਇੱਕ ਵਾਰੀ ਹੋਰ, ਸਫਾਈ ਬਾਈ ਐਂ ਹੋਊਗੀ?
ਹਾਂਜੀ।
ਠੀਕ ਹੈ, ਪੂਰੀ ਢਾਲ ਢੂਲ ਤਾਂ ਬਣਦੀ ਹੈ ਨਾ?
ਹਾਂ, 1 ਇੰਚ।
ਹਾਂਜੀ ਬਈ, ਆਪਾਂ ਜੇ ਕਿੰਨੀ ਮੋਟੀ ਤੇ ਮੋਟਾਈ ਦੀ ਮਿੱਟੀ ਲਾਉਣੇ ਆ?
1 ਇੰਚੀ ਮੋਟੀ ਲਾਉਂਦੇ ਆ ਵੀਰੇ, ਜੇ ਕਿਸੇ ਦੀ ਜ਼ਿਆਦਾ ਛੱਤ ਖਰਾਬ ਆ।
ਠੀਕ ਹੈ ਜੀ।
ਅਗਲੇ ਨਾਲ ਆਪਾਂ ਟਰਾਲਾ ਵੀ ਕਰ ਲੈਂਦੇ ਆ ਉੱਕਾ ਪੁੱਕਾ।
ਠੀਕ ਹੈ।
ਜਾਂ ਮੇਰੇ ਕੋਲੇ ਟਰਾਲੀ ਵੀ ਹੈਗੀ ਆ।
ਠੀਕ ਹੈ ਜੀ।
ਉਹ ਕਰ ਲੈਂਦੇ ਆ। ਜੇ ਕਿਸੇ ਨੇ ਟਰਾਲਾ ਹੀ ਮੰਗਾਉਣਾ ਉੱਕਾ ਪੁੱਕਾ, ਆਪਾਂ ਟਰਾਲਾ ਹੀ ਪਾ ਕੇ।
ਠੀਕ ਹੈ ਜੀ। ਮੰਨ ਲਓ ਆਪਾਂ ਟਰਾਲੇ ਦਾ ਠੇਕਾ ਮਾਰਦੇ ਆ।
ਹਾਂ।
ਵੀ ਟਰਾਲੇ ਦਾ ਜਿਵੇਂ ਟਰਾਲਾ ਭਰ ਲਿਆਂਦਾ ਆਪਾਂ, ਜਿਵੇਂ ਜ਼ਿਆਦੇ ਆਪਣੇ ਕੋਲੇ ਛੱਤਾਂ ਬਾਈ ਕੋਲੇ ਕਿਸੇ ਕੋਲੇ, ਵੀ ਮੰਨ ਲਓ ਟਰਾਲੇ ਦਾ ਠੇਕਾ ਮਾਰ ਲਿਆ ਆਪਾਂ ਉਹਦੇ ਨਾਲ, ਠੀਕ ਹੈ, ਤੇ ਆਪਾਂ ਵੀ ਫੁੱਟ ਦੇ ਹਿਸਾਬ ਨਾਲ ਵੀ ਲੈਂਦੇ ਆ?
ਫੁੱਟ ਦੇ ਹਿਸਾਬ ਨਾਲ ਵੀਰੇ ਕੋਈ ਬਾਹਲੇ ਪੈਸੇ ਨਹੀਂ, ਰੁਪਈਏ 5 ਲੈਂਦੇ ਆ, ਉਹ ਵਾਟ ਦੇ ਹਿਸਾਬ ਨਾਲ।
5 ਰੁਪਏ ਫੁੱਟ ਦੇ ਹਿਸਾਬ ਨਾਲ, ਜਿਵੇਂ ਮੰਨ ਲਓ ਨੇੜੇ ਨੇੜੇ 5 ਰੁਪਏ ਲਾਉਣੇ ਆ ਕਿ ਦੂਰ ਵੀ 5 ਰੁਪਏ ਲਾਉਣੇ ਆ?
ਦੂਰ ਬਈ ਵੱਧ ਜਾਂਦਾ ਰੇਟ ਯਾਰ।
ਵੀ ਮੰਨ ਲਓ ਕਿੰਨੇ ਕਿਲੋਮੀਟਰ ਦੇ ਘੇਰੇ ਤੁਸੀਂ 5 ਰੁਪਏ ਲਾਉਣੇ ਆ?
ਆਪਾਂ ਬਾਈ ਜੀ 60-70 ਦੇ ਕਿਲੋਮੀਟਰ ਦੇ ਵਾਟ ਵਾਟ।
ਠੀਕ ਹੈ।
5 ਰੁਪਏ।
ਵੀ ਤੇਰੇ ਪਿੰਡ ਅਬਲੂ ਕੋਟਲੀ ਤੋਂ, ਮੰਨ ਲਓ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਤੇ ਮੰਨ ਲਓ ਉੱਥੋਂ ਤੁਸੀਂ 60-70 ਕਿਲੋਮੀਟਰ ਜਾਣਾ ਆਪਦੇ ਪਿੰਡ ਤੋਂ, 5 ਰੁਪਏ?
ਹਾਂ, 5।
ਉਦੋਂ ਵਾਟ ਦੇ ਜਿਵੇਂ ਵੱਧਦੀ ਆ ਬਈ, ਉਸ ਹਿਸਾਬ ਨਾਲ ਰੇਟ ਵੱਧਦਾ?
ਹਾਂਜੀ।
ਬਾਹਲਾ ਰੇਟ ਤਾਂ ਨਹੀਂ ਵੱਧਦਾ?
ਰੁਪਈਆ ਕੀ ਵਧਾਉਂਦੇ ਹੁੰਦੇ ਆ।
ਪਰ ਰੁਪਈਆ ਕੀ ਵੱਧਦਾ ਵੀ ਜਿਵੇਂ ਆਪਣਾ ਤੇਲ ਖਰਚਾ ਵੀ ਆਉਂਦਾ ਟਰੈਕਟਰ ਦਾ ਹਨਾ। ਠੀਕ ਹੈ, ਜਿਵੇਂ ਹਨੇਰਾ ਹੋ ਜਾਂਦਾ, ਆਪਾਂ ਕਿੰਨੇ ਵਜੇ ਤੱਕ ਮਿੱਟੀ ਲਾਉਣੇ ਮੰਨ ਲਓ ਜਿਵੇਂ ਰਾਤ
ਇਹ ਵੀਰੇ ਹੁਣ ਕਈ ਵਾਰ ਤਾਂ ਸਾਨੂੰ ਰਾਤ ਨੂੰ 3 ਵੀ ਵੱਜ ਜਾਂਦੇ ਆ ਘਰੇ ਜਾਂਦਿਆਂ ਨੂੰ ਵਾਪਸੀ।
ਠੀਕ ਹੈ, ਠੀਕ ਹੈ।
ਕਿਉਂਕਿ ਦੂਰ ਬਾਹਲੀ ਪੈ ਜਾਂਦਾ ਹੈਗਾ।
ਦੂਰ ਜ਼ਿਆਦਾ ਪੈ
ਇੱਕ ਹਾਲਾਤ ਖਰਾਬ ਆ, ਟਿਕਾਣਾ ਚਾਹੀਦਾ ਵੀਰੇ।
ਟਿਕਾਣਾ ਚਾਹੀਦਾ। ਤੇ ਬਈ ਗੱਲ ਜਿਵੇਂ ਹਨੇਰਾ ਹੋ ਜਾਂਦਾ ਅਗਲਾ ਨਾ, ਕਈ ਬੰਦੇ ਹਨੇਰੇ ਤੋਂ ਡਰਦੇ ਆ ਬਈ ਹਨੇਰਾ ਹੋ ਗਿਆ, ਆਪਾਂ ਮਿੱਟੀ ਕੱਲ੍ਹ ਨੂੰ ਲਵਾ ਲਾਂਗੇ ਮੰਨ ਲਓ, ਤੇ ਉਹ ਹਨੇਰੇ 'ਚ ਆਪਾਂ ਉਹੀ ਕੰਮ ਕਰਦੇ ਹਾਂ ਤਸੱਲੀ ਵਾਲਾ ਹੀ।
ਹਾਂ, ਪੂਰਾ ਬਈ ਫੁੱਲ ਗਾਰੰਟੀ ਹੋਊਗੀ।
ਕਿਤੇ ਬਈ ਦਿਨੇ ਗੱਲ ਹੋਰ ਹੁੰਦੀ ਹੈ, ਰਾਤ ਨੂੰ ਅਗਲਾ ਕਹਿੰਦਾ ਬਈ।
ਨਹੀਂ, ਆਪਾਂ ਅਗਲਾ ਭਾਵੇਂ ਇੰਚੀ ਮਿਣ ਲੈ ਫੀਤਾ ਆਪਦਾ।
ਠੀਕ ਹੈ।
ਜਿੱਥੇ ਉਹ ਘੱਟ ਲੱਗੀ ਆਪਾਂ ਪਾਵਾਂਗੇ ਬਾਲਟੀ।
ਠੀਕ ਹੈ। ਪਹਿਲਾਂ, ਠੀਕ ਹੈ, ਪਹਿਲਾਂ ਅਗਲੇ ਨੂੰ ਛੱਤ ਬਣਾ ਦੇਣੀ ਆਪਾਂ, ਉਸ ਤੋਂ ਬਾਅਦ ਮਿੱਟੀ ਸਟਾਰਟ ਕਰਨੀ ਹੈ।
ਹਾਂਜੀ।
ਵੀ ਇੰਨੇ ਰੁਪਈਏ ਬਣਦੇ ਆ, ਪਹਿਲਾਂ ਅਗਲੇ ਨੂੰ ਪੈਸੇ ਬਣਾ ਦੇਣੇ ਆ।
ਹਾਂ, ਸਫਾਈ ਸਫੂਈ ਆਪਾਂ ਆਪ ਕਰਨੀ ਹੈਗੀ ਜੀ।
ਸਫਾਈ ਸਾਰੀ ਕੋਠੇ ਤੇ ਆਪ ਕਰਨੀ ਹੈ।
ਹਾਂ, ਜੇ ਕਿਸੇ ਦੇ ਜ਼ਿਆਦਾ ਘਾਹ ਖੜਾ ਹੈਗਾ, ਉਹ ਅਗਲੇ ਨੂੰ ਕਹੇਦਾ ਬਈ ਤੂੰ ਦਿਹਾੜੀ ਨੂੰ ਵੀ ਦਿਹਾੜੀਏ ਨੂੰ ਵੀ ਪੈਸੇ ਦੇਂਗਾ, ਸਾਨੂੰ 150 ਵੱਧ ਦੇ ਦੇ ਯਾਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਭਈ ਉਹ 100 ਰੁਪਏ ਤੁਹਾਨੂੰ ਵੱਧ ਦੇ, ਤੁਸੀਂ ਆਪੇ ਸਫਾਈ ਕਰ ਦੋ, ਬੰਕਰ ਬੁੰਕਰ ਤੁਸੀਂ ਆਪ ਮਾਰ।
ਹਾਂ, ਆਪੇ ਕਰ ਦਾਂਗੇ। ਜਿਵੇਂ ਆਹ ਨਾਰਮਲ ਛੱਤ ਸੀਗੀ, ਇਹ ਤੇ ਆਪਾਂ ਆਪੇ ਹੀ ਕਰ ਲਈ।
ਠੀਕ ਹੈ, ਠੀਕ ਹੈ, ਆਪੇ ਕਰ ਲਈ।
ਹਾਂ
ਠੀਕ ਹੈ। ਤੇ ਮਾੜਾ ਜਿਹਾ ਬਾਈ ਕਰਕੇ ਸਟਾਰਟ, ਮਾੜਾ ਜਿਹਾ ਦਿਖਾ ਖਾਂ ਬਾਈ ਦਾ ਕੰਮ ਦੇਖ ਲਓ।
ਹਾਂਜੀ,
ਆਹ ਮੁੰਡੇ ਦੀ ਲੇਬਰ ਦੇਖ ਲਓ ਤੁਸੀਂ। ਇੱਧਰ ਵੀ ਬਾਈਆਂ ਦਿਖਾ ਦੇ, ਆਹ ਬਾਈ ਰੱਖੇ ਆ ਸਪੈਸ਼ਲ, ਨੌਜਵਾਨ ਮੁੰਡੇ ਆ।
ਥੱਲੇ ਸਾਰਾ ਕੁਝ ਦਿਖਾ ਦੇ।
ਤੇ ਥੱਲੇ ਟਰਾਲੇ ਦੀ ਨਿਗਾਹ ਮਰਾ ਦੇ ਬਾਈ, ਕਰੋ ਚੈੱਕ ਤੁਸੀਂ। ਟਰਾਲਾ ਸਪੈਸ਼ਲ ਟਰੈਕਟਰ ਟਰਾਲਾ ਬਾਈਆਂ ਕੋਲੇ ਹੈਗਾ। ਮਿੱਟੀ ਵਿੱਚ ਵੇਖ ਲਓ ਤੁਸੀਂ, ਬਾਈ ਸਪੈਸ਼ਲੀ ਤਿਆਰ ਕਰਕੇ ਲਿਆਉਂਦੇ ਆ। ਬਾਈ ਕਿੰਨੇ ਬੰਦੇ ਤੁਸੀਂ?
ਅਸੀਂ ਵੀਰੇ ਇੱਕ ਛੋਟਾ ਮੇਰਾ ਭਾਈ ਆ, ਟਰੈਕਟਰ ਉਹਦੇ ਕੋਲੇ ਆਸ਼ਾ, ਤੇ ਅਸੀਂ ਟੋਟਲ ਕੇ ਮੰਨ ਕੇ ਚੱਲੋ ਵੀ ਅਸੀਂ 8 ਕੁ ਜਣੇ ਹੁੰਨੇ ਆ।
ਠੀਕ ਹੈ ਜੀ, ਠੀਕ ਹੈ ਜੀ। 8 ਜਣੇ ਹੁੰਦੇ ਆ।
ਹਾਂ
ਮੰਨ ਲਓ ਤੁਸੀਂ ਹੁਣ ਇਸ ਟਾਈਮ ਵੀ ਟਰਾਲੇ ਦੇ ਨਾਲ 4-5 ਆਉਣੇ ਆ। ਠੀਕ ਹੈ, ਬਾਕੀ
ਹਾਂ, 4, ਕਦੇ ਅਸੀਂ 6 ਵੀ ਹੁੰਨੇ ਆ, ਕਿਉਂਕਿ ਕਈ ਵਾਰ ਕੋਠੀ ਤੇ ਲਾਉਣੀ ਅਗਲੇ ਦੇ ਦੂਜੀ ਤੀਜੀ ਮੰਜ਼ਿਲ ਤੇ ਬੱਠਲਾਂ ਦਾ ਕੰਮ ਹੁੰਦਾ, ਉੱਥੇ ਲੇਬਰ ਵੱਧ ਵੀ ਆਉਂਦੀ ਸਾਡੀ।
ਠੀਕ ਹੈ, ਠੀਕ ਹੈ, ਉੱਥੇ ਵੱਧ ਵੀ ਆਉਂਦੀ ਲੇਬਰ।
ਹਾਂ,
ਠੀਕ ਹੈ, ਠੀਕ ਹੈ। ਤੇ ਘਰੇ ਫਿਰ ਤਿਆਰੀ ਚੱਲੀ ਜਾਂਦੀ ਆਪਣੀ?
ਘਰੇ ਹਾਂਜੀ ਜਮਾ ਓਕੇ ਵੀਰੇ।
ਤੇ ਮਿੱਟੀ ਬਣੀ ਪਈ ਆਪਣੇ ਕੋਲੇ? ਕਿੰਨੇ ਕੁ ਮਿੱਟੀ ਬਣੀ ਪਈ ਹੋਊਗੀ ਆਪਣੇ ਕੋਲੇ?
ਆਪਣੇ ਕੋਲੇ 2 ਟਰਾਲੇ ਐਡਵਾਂਸ ਪਏ ਆ ਜੀ।
2 ਟਰਾਲੇ ਐਡਵਾਂਸ ਪਏ ਆ।
ਹਾਂ ਹਾਂ,
ਤੇ ਪਹਿਲਾਂ ਬੁਕਿੰਗ ਕਰਾ ਸਕਦਾ ਬੰਦਾ? ਠੀਕ ਹੈ, ਨੰਬਰ ਬੋਲ ਦੀ ਆਪਦਾ।
ਨੰਬਰ ਵੀਰੇ ਆਪਣਾ ਹੈਗਾ 62801 78566 ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਕ ਵਾਰੀ ਹੋਰ ਬੋਲ ਦੀ।
ਇੱਕ ਵਾਰੀ ਹੋਰ 62801 ਜੀ, 78566 ਨੰਬਰ ਹੈ ਜੀ ਆਪਣਾ।
ਠੀਕ ਹੈ ਜੀ, ਠੀਕ ਹੈ ਜੀ। ਇਸ ਨੰਬਰ ਤੇ ਫੋਨ ਕਰ ਸਕਦਾ ਕੋਈ ਵੀ ਵੀਰ।
ਹਾਂ ਹਾਂ,
ਤੇ ਤੁਸੀਂ ਮਿੱਟੀ ਦੀ ਸਫਾਈ ਦੇਖ ਲਓ ਦੋਸਤੋ, ਕਰੋ ਚੈੱਕ ਤੁਸੀਂ। ਕੰਮ ਬਾਈਆਂ ਦਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਕ ਨੰਬਰ ਕੰਮ ਆ ਵੀਰਾਂ ਦਾ, ਮੈਂ ਦੇਖ ਲਓ। ਬਾਕੀ ਮਿਹਨਤ ਤਾਂ ਵੀਰ ਨੇ ਲੈਣੀ ਲੈਣੀ ਆ, ਤੁਹਾਨੂੰ ਕੁਛ ਵੀ ਨਹੀਂ ਲੱਗਦਾ, ਤੁਸੀਂ ਬਸ ਥੱਲੇ ਖੜਨਾ ਹੀ ਆ, ਚਾਹ ਪਾਣੀ ਪਿਆਉਣਾ ਵੀਰਾਂ ਨੂੰ ਤੇ ਤੁਹਾਡੇ ਮਿੱਟੀ ਲੱਗਦੀ ਹੋ ਜੂ ਘਰੇ। ਦੇਖ ਲਓ ਤੁਸੀਂ, ਇੱਕ ਵਾਰੀ ਹੋਰ ਨਿਗਾਹ ਮਾਰ ਲਓ ਥੱਲੇ, ਲੈ ਕਰੋ ਚੈੱਕ ਤੁਸੀਂ। ਟਰਾਲਾ ਟਰੂਲਾ ਥੱਲੇ ਦੇਖ ਲਓ, ਮਿੱਟੀ ਤਿਆਰ ਪਈ ਹੈ, ਹਜੇ ਹੋਰ ਵੀ ਮਿੱਟੀ ਤਿਆਰ ਪਈ ਆ ਬਾਈਆਂ ਕੋਲੇ। ਠੀਕ ਆ ਬਾਈ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਧੰਨਵਾਦ ਵੀਰੇ।